ਹਾਂਜੀ ਮਿੱਤਰੋ, ਅਸੀਂ ਚੱਲੇ ਆ
ਹਮੇ ਨਹੀਂ ਯਾਦ।
WISCONSIN ਘੁੰਮਣ ਚੱਲੇ।
ਆ ਮੈਂ ਗਾਰਬੇਜ ਦਾ।
ਸਾਡਾ ਵਲੌਗ ਇੱਥੋਂ ਹੀ ਸ਼ੁਰੂ ਹੁੰਦਾ ਹੈ। ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ?
ਹਾਂਜੀ, ਠੀਕ ਠਾਕ ਜੋ।
ਬਹੁਤ ਵਧੀਆ, ਬਹੁਤ ਵਧੀਆ, ਹੈਪੀ ਹੈਪੀ।
ਦੋਸਤੋ, ਅਸੀਂ ਚੱਲੇ WISCONSIN ਡੈਲਸ ਘੁੰਮਣ।
ਇਹ ਐ ਲੱਗਣ ਡਿਆ ਮੈਂ ਬਦੋ ਬਦੀ ਵੀਡੀਓ ਬਣਾਉਣ ਡਿਆ, ਬਦੋ ਬਦੀ।
ਅਸੀਂ ਚੱਲੇ WISCONSIN ਡੈਲਸ ਘੁੰਮਣ ਤੇ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਕੀ ਕੀ ਮਾਹੌਲ ਹੈ।
ਟੈਲਸ
ਅਸੀਂ ਤੁਹਾਨੂੰ ਵਿਖਾ ਕੇ ਵਿਖਾਵਾਂਗੇ
ਸਭ ਕੁਝ ਵਿਖਾ ਦੇਣਾ ਤੁਹਾਨੂੰ ਅੱਜ, ਬਸ ਮੈਨੂੰ ਕੈਮਰਾ ਉਧਰ ਘੁਮਾ ਲੈਣ ਦਿਓ। ਚੱਕੋ ਮਿੱਤਰੋ, ਨੇਚਰ ਚੈੱਕ ਕਰੋ, ਨੇਚਰ,
ਸੜਕ।
ਸੜਕ ਚੈੱਕ ਕਰੋ, ਸੜਕ।
ਇਹ ਸਟਾਪ ਬਣੇ ਹੋਏ ਆ ਖਾਣ ਪੀਣ ਵਾਸਤੇ, ਰੁਕਣਾ ਹੋਵੇ ਤੁਸੀਂ, ਵਾਸ਼ਰੂਮ ਜਾਣਾ, ਰੈਸਟਰੂਮ ਜਾਣਾ ਹੋਵੇ, ਤੁਸੀਂ ਜਾ ਸਕਦੇ ਜੀ। ਇਹ ਆਪਾਂ ਗੱਡੀ, ਇਹ ਪਤਾ ਨਹੀਂ ਕੀ ਟਾਵਲ ਹੈ।
ਹਾਂ, ਕੀ ਟੰਗਿਆ ਮਗਰ? ਹਾਂਜੀ, ਨਜ਼ਾਰੇ ਲੈਣ ਡੇ ਜੇ।
ਖਾਣ ਨੂੰ ਕੀ ਰੱਖਿਆ ਇਹਨਾਂ ਨੇ ਵਿੱਚ?
ਖਾਣ ਨੂੰ ਉਹ ਆ
ਕਹਿਣ ਨੂੰ ਸ਼ੂਗਰ ਹੈ ਤੇ ਰੱਖਿਆ ਮਿੱਠਾ ਥੱਲੇ।
ਮਿੱਠਾ। ਡੋਨਟਾਂ ਦੀ ਲਾਈਨ ਲਾਈ ਇਹਨਾਂ ਨੇ, ਉਹ ਉਹਨਾਂ ਡੋਨਟ ਦੇ ਦਿਓ ਭਰਾਵਾ।
ਉਹ ਮਿਲਦੇ ਨਹੀਂ ਰਾਜ।
ਸਾਡੇ ਨਾਲ ਇੱਕ ਹੋਰ ਫੈਮਿਲੀ ਜਾਣ ਡਈ ਆ ਮਿੱਤਰੋ, ਸਾਡੇ ਚਾਚਾ ਜੀ, ਚਾਚਾ ਜੀ, ਚਾਚਾ ਵਾਓ,
ਕੀ ਆ ਉੱਥੇ ਜਾ ਕੇ ਆਪਾਂ ਵੀਡੀਓ ਪਾਉਣੀ, ਚਾਚਾ ਸਵੀਮਿੰਗ ਪੂਲ।
ਚਾਚਾ ਸਵਿਮਿੰਗ ਪੂਲ ਵਾਓ। ਤੇ ਨਾਲ ਜਾਣ ਡੇ ਸਾਡੇ ਨਾਲ ਦੋ ਨਿਆਣੇ ਆਣ ਤੇ ਹਾਨਾ ਤੇ ਦਾਦੀ ਨਾਲ, ਤੇ ਉਹਨਾਂ ਦੇ ਡੋਨਟ ਆਏ,
ਹਾਂ, ਤੇ ਉਹਨਾਂ ਲਈ ਰੱਖੇ ਅਸੀਂ, ਪਰ ਉਹ ਸਾਨੂੰ ਹਜੇ ਮਿਲੇ ਨਹੀਂ ਆ,
ਉਹਨਾਂ ਲਈ ਰੱਖੇ ਆ, ਪਰ ਉਹ ਸਾਨੂੰ ਮਿਲਣ ਹੀ ਨਹੀਂ ਡਏ।
ਰਸਤੇ 'ਚ ਹੀ ਨਹੀਂ ਮਿਲਦੇ।
ਕਹਿੰਦਾ ਚਾਚਾ ਹੋਇਆ ਪਿਆ ਵਾਓ, ਚਾਚਾ ਦੱਬੀ ਜਾਂਦਾ ਗੱਡੀ।
ਸ਼ਿੂ ਸ਼ਿੂ।
ਆਹ ਵੇਖੋ ਘਰ।
ਉਹ ਘਰ ਵੇਖੋ, ਪਿੰਡ ਪਿੰਡ ਆ।
ਇਹਨੂੰ ਕਹਿੰਦੇ ਆ ਫਾਰਮ।
Farm house, farm house, yes. ਆ ਕਿੰਨੇ ਫੁੱਟ ਟਰੱਕ ਜਾਂਦਾ ਵੀ ਦੱਸ, 10 ਵਿੱਚ ਸਾਰਾ ਦੱਸ ਮੈਨੂੰ।
53
ਇਹ 53 ਫੁੱਟ ਟਰੱਕ ਹੈ। ਇਹ ਸਾਰਾ ਦੱਸ, ਸਾਰੇ ਹੀ ਦੱਸ।
ਏਦਾਂ ਵੀਰ।
ਹੋਰ ਗੱਲਾਂ ਦੀ ਗੱਲਾਂ, ਟੌਪ ਗੋਲਫ ਆ ਗਈ ਆ।
ਮਿੱਤਰੋ, ਤੁਹਾਨੂੰ WISCONSIN ਘੁਮਾਉਣਾ ਅੱਜ, ਨਜ਼ਾਰੇ ਦਵਾਉਣੇ WISCONSIN ਦੇ।
ਸਾਡੇ ਘਰ ਤੋਂ ਕਿੰਨਾ 200 ਕੁ ਮਾਈਲ ਹੋਣਾ ਪਿੰਡ ਨਾ।
168 ਔਰ ਸਮਥਿੰਗ ਰਹਿ ਗਿਆ ਆ, ਇੰਨਾ ਰਹਿ ਗਿਆ ਇੰਨਾ। ਤੇ ਅਸੀਂ ਹੁਣ ਅੱਧ ਚ ਆ ਕੇ ਵਲੌਗ ਸ਼ੁਰੂ ਕੀਤਾ ਆ, ਉਹਦੇ ਲਈ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ,
ਉਹਦੇ ਲਈ ਅਸੀਂ ਤੁਹਾਨੂੰ ਟੌਪ ਗੋਲਫ ਵਿਖਾਉਂਦੇ ਆ, ਰਸਤੇ 'ਚ ਬਣਿਆ ਆ।
ਅਸੀਂ ਮਾਫੀ ਚਾਹੁੰਦੇ ਆ ਤੁਹਾਡੇ ਕੋਲ ਦੋਸਤੋ।
ਆ ਪਾਪਾ ਇੱਥੇ ਗੋਲਫ ਖੇਡਦੇ ਖੇਡਦੇ
ਕਹਿੰਦੇ ਗੱਲ ਕੀ ਹੈ,
ਕਹਿੰਦੇ ਗੱਡੀ ਪੂਰੀ ਭੱਜਦੀ ਹੈ।
ਪਤੀਲਾ ਜੀ ਹੈ।
ਤੁਸੀਂ ਕੁਝ ਕਹਿਣਾ ਚਾਹੋਗੇ ਇਸ ਦਰਮਿਆਨ?
ਬਸ ਵਧੀਆ, ਖੁਸ਼ ਹੈ, ਘੁੰਮਣ ਜਾ ਰਹੇ ਹਾਂ।
ਖੁਸ਼ ਆ ਪੂਰੇ?
ਹਾਂ, Happy happy.
ਕਿੰਨੇ ਟਾਈਮ ਬਾਅਦ
ਹਾਂ, ਨਹੀਂ ਖੁਸ਼ ਲੱਗਣ ਦੇ।
ਹਾਂ ਲਾਈਕ ਦੀ ਕੁਝ ਲੱਗਦਾ ਸਾਡੇ
ਮਾਤਾ ਸ਼੍ਰੀ ਦਾ ਧਿਆਨ
ਧਿਆਨ ਪਿੱਛੇ ਕਾਹਦੇ 'ਚ ਰਹਿ ਗਿਆ ਹੁਣ?
ਦਿਹਾੜੀ ਲਾਉਣ ਤੇ ਦਿਹਾੜੀ ਲਾਉਣ।
ਨਹੀਂ, ਧਿਆਨ ਪਿੱਛੇ ਕਾਹਦੇ 'ਚ ਰਹਿ ਗਿਆ?
ਆਲੂ ਵਾਲੇ ਪਰੌਂਠਿਆਂ 'ਚ ਰਹਿ ਗਿਆ, ਆਲੂ ਵਾਲੇ ਪਰੌਂਠਿਆਂ 'ਚ ਰਹਿ ਗਿਆ।
ਘਰ 'ਚ ਹੁਣ ਤੇ ਕਿਸੇ ਨੂੰ ਛੱਡ ਕੇ ਵੀ ਨਹੀਂ ਆਏ ਘਰੇ। ਹਾਂ, ਵੇਖੋ ਇਹਨੇ ਸਮਾਨ ਲੱਦਿਆ ਜੇ, ਪੌੜੀ ਪੂੜੀ ਜੀ।
ਇਹ ਕਾਰਪੈਂਟਰ ਹੋਣਾ,
ਗੱਡੀਆਂ ਨੂੰ ਪੇਂਟ ਕਰਦਾ ਹੈ।
ਇਹ ਗੱਡੀਆਂ ਨੂੰ ਵੇਟ ਕਰਦਾ ਵੀ। ਗਾਇਸ, ਵਿਊ ਵੇਖੋ, ਇੱਧਰ ਵੀ ਵੇਖੋ, ਇੱਧਰ ਦਿਖਾ ਓਏ, ਕਿੰਨੇ ਸੋਹਣਾ ਵਿਊ ਆ।
ਤੂੰ ਉਹ ਵਿੱਚ ਆਉਣਾ, ਮੂੰਹ ਪਰਾਂ ਕਰ ਆਪਣਾ। ਯਾਰ ਇਹ ਹਨਾ।
ਪੂਰੇ ਪੂਰੇ।
ਹਾਂਜੀ, ਅੱਗੇ ਵੇਖ ਮਾਮਾ, ਤੂੰ ਟਰੱਕ ਦੇ ਨਾਲ ਨਾ ਲਾ ਲਈ। ਹਾਂ, ਤਾਂ ਨਹੀਂ ਜਾਂਦਾ ਚਾਚਾ।
ਨਹੀਂ।
ਜਾਂਦੇ ਆ ਦਹੀਂ ਦੂਹੀਂ ਖਾਓ ਪੀੜੋ।
ਆ
ਦਹੀਂ ਖਾਓ
ਹਾਂ, ਮੈਂ ਖਾਣਾ।
ਹੈਂ।
ਆ ਬ੍ਰੈਡਾਂ, ਡੋਨਟਸ।
ਉਹ ਵੀ ਮਿੱਤਰੋ ਆ ਗਏ ਜੀ, ਚੈੱਕ ਕਰੋ ਮਾਹੌਲ ਇੱਥੋਂ ਦਾ। ਕਿੱਦਾਂ ਸ਼ਾਹ ਜੀ?
ਪੂਰੇ ਨਹੀਂ ਆ ਰਿਹਾ ਭਾਜੀ। ਗੋਲਫ ਖੇਡਣ ਲਈ ਵੀ ਹੈਗੀ ਜੇ, ਜੇ ਕਿਤੇ ਖੇਡਣੀ ਹੈ ਤਾਂ ਆਪਾਂ ਆ ਸਕਦੇ ਹੋਣੇ। ਗੱਲ ਕਰ ਤੂੰ ਮੇਰੇ ਨਾਲ।
ਕਾਰਡ ਜੀ ਵੀ ਆਉਂਦੀ ਇੱਥੇ ਦੂਜੀ ਉਹ ਜਿਹੜੀ ਦੀ।
ਉਹ ਦੋ ਬੜੇ ਤੇਰੇ ਗੋਲਫ ਖੇਡਣ ਦੇ ਰਵੀ ਨੂੰ
ਯੈਸ ਬੌਸ। ਆਹ ਇੱਧਰ ਵੀ ਗੋਲਫ ਖੇਡਦੇ ਆ। ਇਹ ਆ।
ਬੁੱਢੇ ਨਜ਼ਾਰੇ ਲੈਣ ਡੇ ਆ ਤੇ
ਇੱਕ ਦੀ ਧੀ ਦੇ ਦੂਗਾ।
ਆਹ ਵਾਟਰ ਪਾਰਕ ਜੀ।
ਹਾਂਜੀ ਭਾਜੀ, ਸਾਰਾ ਕੁਝ ਇਹਦੇ ਵਿੱਚ ਹੀ ਆ ਹੋਟਲ ਦੇ।
ਚੈੱਕ ਕਰੋ ਮਿੱਤਰੋ, ਚਿੱਲ ਪੂਰਾ ਕੰਮ ਚਿੱਲ।
ਉਹਨਾਂ ਗੱਡੀ ਕਿੱਧਰ ਲਾਉਣੀ ਹੈ?
ਚਲੋ ਅਸੀਂ ਗੱਡੀਆਂ ਗੁੱਡੀਆਂ ਪਾਰਕ ਕਰੀਏ ਪਹਿਲਾਂ, ਉਹ ਅੰਦਰ ਜਿਹਾ ਲੈ ਕੇ ਜਾਣਾ, ਉਹ ਵੀਡੀਓ ਜੀ ਬਣਾਈ ਐ ਜੀ। ਲਓ ਜੀ, welcome ਕਰਦੇ ਹੋਏ ਸਾਡਾ। ਵਾਹ ਜੀ ਵਾਹ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ welcome ਕਰਦਾ। ਤੁਹਾਨੂੰ ਮੇਰਾ ਭਰਾ ਰੂਮ ਵਿਖਾਊ ਅੱਜ।
ਪਹਿਲਾਂ ਇੱਥੋਂ ਐਂਟਰੀ।
ਅੱਛਾ, ਇੱਥੋਂ ਐਂਟਰੀ ਐਂਟਰੀ ਐਂਟਰੀ।
ਲੋ ਗਾਇਸ, ਇਹ ਸਾਡਾ ਰੂਮ ਨੰਬਰ, ਇਹ ਸਾਡੇ ਰੂਮ ਦੀ ਐਂਟਰੀ।
ਓਏ ਓਏ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ ਜੀ।
ਤੇ ਆ ਜੇ ਆਪਣਾ ਰੂਮ ਆ, ਤੇ ਇੱਥੇ ਐਂਟਰ ਹੋਈਦਾ ਵਾ।
ਹਾਂਜੀ।
ਇੱਥੇ ਥੋੜਾ ਬਹੁਤ ਸਟੋਰੇਜ ਰੱਖਣ ਲਈ ਆ, ਪ੍ਰੈਸ ਆ,
ਹਾਂਜੀ। ਭਾਜੀ, ਤੁਸੀਂ ਤੁਹਾਡੀ ਹੈਟ ਕੜੀ ਜਾਂਦੀ। ਹਾਂ, ਦਿਖਾ।
ਆ ਪ੍ਰੈਸ ਆ, ਇੱਥੇ ਤੁਸੀਂ ਕੱਪੜੇ ਕੁਪੜੇ ਪ੍ਰੈਸ ਕਰ ਸਕਦੇ ਆ।
ਹਾਂਜੀ। ਉਹ ਹਾਂ, ਆ ਦੋ ਬੈੱਡ, ਇੱਕ ਇੱਥੇ ਲੱਗਾ, ਇੱਕ ਇੱਥੇ ਲੱਗਾ।
ਆਪਣਾ ਰੂਮ ਆ ਗਿਆ ਤੇ ਦੋ ਬੈੱਡ ਲੱਗੇ ਆ, LED ਆ
ਇਹ LED ਲੱਗੀ ਆ। ਇਹ ਬਹੁਤ ਬਹੁਤ ਵੱਡੀ LED ਆ ਨਾ।
ਥੱਲੇ, ਉਹ ਫਾਇਰ ਲਈ, ਤੇ ਉੱਪਰ ਉੱਪਰ ਵੀ ਆ।
ਆ ਫਾਇਰ ਪਲੇਸ ਆ। ਹਾਂ, ਉੱਪਰ ਉੱਪਰ ਕਿੰਨੇ ਆ?
ਉੱਪਰ ਕਿੰਨੇ?
ਉੱਪਰ ਦੋ ਆ।
ਦੋ।
Let's go, let's go, let's go.
ਤੇ ਪਹਿਲਾਂ ਬਾਹਰ ਚਲੋ ਖਾਦੀ। ਤੇ ਆ ਬੈਠਣ
ਆ ਬੈਠਣ ਵਾਸਤੇ ਆ। ਇਹ ਸਾਡੀ ਦਾਦੀ ਬੈਠੀ। ਦਾਦੀ, ਹਾਈ ਕਰ ਦੋ।
ਦਾਦੀ ਆ ਪਾਓ। ਓ ਨੋ ਨਹੀਂ,
ਦਾਦੀ, ਸੇ ਹਾਈ।
ਲਿਆਓ ਦਾਦੀ ਤੁਹਾਡੀ ਫੋਟੋ ਖਿੱਚੀ ਇੱਕ ਮਿੰਟ ਭਾਈ।
ਦਾਦੀ, ਸੇ ਹਾਈ। ਹਾਈ।
ਹਾਂ।
ਦਾਦੀ ਸਾਡੀ ਗੋਰੀ ਲੱਗ ਰਹੀ, ਗੋਰੀ। Say hi, bro.
ਤੇ ਮਿੱਤਰੋ, ਆ ਸਾਰਾ ਬਹਿਣ ਨੂੰ
Say hi, say hi,
Should we take off our shoes?
ਆ ਗਈ ਆ।
say hi.
ਇਹਨੂੰ ਚਾਲੂ ਤੇ ਕਰੋ ਉਹਨਾਂ ਨੂੰ।
ਇਹ ਲੌਕ ਹੋਇਆ, ਇਹ ਲੌਕ ਲੱਗਾ ਆ, ਪਰ
ਇਹਨੂੰ ਲੋਕ ਲਾਇਆ।
ਇਹ ਲੌਕ ਲੱਗਾ ਰੂਮ ਆ।
ਸਾਨੂੰ ਨਹੀਂ ਪਤਾ ਕੀ ਆ।
ਬੈਠਣ ਵਾਸਤੇ ਆ। ਆ ਸਾਡੀ ਕਿਚਨ ਜੀ ਆ। ਆ ਪੀਜ਼ਾ ਰੈਡੀ ਕਰਨ ਲੱਗੇ ਆ ਬਸ।
ਇਹ ਅੰਦਰ ਰੱਖਿਆ ਵਾ, ਇਹਨੂੰ ਚਾਲੂ ਕਰਨਾ ਵਾ, ਸਟਾਰਟ ਲੱਗਾ ਮੈਂ ਕਰਨ।
ਇਹ ਭਾਜੀ ਹੋਣੀ ਸਟਾਰਟ ਕਰਨ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਡੈਡ ਹੋਣੀ ਬਾਲਕਨੀ 'ਚ ਖੜੇ ਨੇ। ਇਹ ਲੋ ਗਾਇਸ, ਨਾਲ ਕਿਚਨ ਹੈ, ਨਾਲ room. Hello guys, hey, this is my chacha, say hi, and my dad.
Hi.
ਹਾਂ, hello.
Hey ਚਾਚਾ, ਕਿੱਦਾਂ, ਮਜ਼ਾ ਆ ਰਿਹਾ?
So ਨਹੀਂ, we are planning to play golf tomorrow in the morning.
Oh, let's go. ਇਹ
Yeah, golf.
You have to pay extra, I'm pretty sure.
Play.
ਚਾਚਾ, ਕਿੱਦਾਂ ਲੱਗ ਰਿਹਾ ਫਿਰ ਮਾਹੌਲ?
I am cool.
ਵਧੀਆ ਯਾਰ, ਅੱਛਾ ਫੈਮਿਲੀ ਗੈਟ ਟੂਗੇਦਰ, ਸਾਰੇ ਫੈਮਿਲੀ ਮੈਂਬਰ ਇਕੱਠੇ ਆ।
ਹਾਂ।
ਕਿੰਨਾ ਵਧੀਆ ਲੱਗਦਾ, ਸਾਰੇ ਦਾਦੀ ਦਾਦੀ ਤੋਂ ਲੈ ਕੇ ਸਾਰੇ ਆਪਣੇ ਛੋਟੇ ਬ੍ਰਦਰ ਤੱਕ ਸਾਰੇ ਇਕੱਠੇ ਆ।
ਬਾਲਕਨੀ ਦਾ। ਹਾਂ। ਹਾਂ।
It's fun.
ਆਵੇ ਮੇਰਾ ਭਰਾ। Say hi.
Hello.
How are you? Say good.
ਹੁਣ ਗਾਇਸ ਆ ਪੂਰੇ ਮਜ਼ੇ ਲੈ ਰਹੇ ਆ ਤੇ ਖੜੇ ਆ ਤੇ ਚਾਚਾ, ਕਿੱਦਾਂ ਫਿਰ?
ਯਾਰ,
ਇਹ ਹਾਂ,
ਆ ਸਾਡੀ ਮੈਂ ਵੀ ਹੈਗੀ ਹੈ।
ਉਹ ਮੈਂ ਭੱਜ ਗਈ।
May miss, May miss,
ਲੈ ਓਏ ਗਾਇ
May, May, May.
ਪਾਪਾ ਦੇ ਲਾਗੇ ਪੈਗ ਹੁਣ ਹੈ ਚਾਚਾ।
ਲਾਗੇ ਨਹੀਂ।
that's fun. ਏਦਾਂ ਹੀ ਚੱਲਦਾ, ਜੇ ਤੂੰ ਬਾਹਰ ਆਏ ਆ ਤੇ ਫਨ ਕਰਨੀ ਹੈ।
ਹਾਂ, ਇਹ ਆ ਜੀ ਚਾਚਾ।
ਹਾਂ।
ਨਜ਼ਾਰੇ ਵੇਖ ਲਾ।
ਚਲੋ ਹੁਣ ਗਾਇਸ, ਤੁਹਾਨੂੰ ਅੱਗੇ ਅੱਗੇ ਵਿਖਾਉਣੇ ਅਸੀਂ ਕਰਦੇ ਕੀ ਹੁਣ। ਹੁਣ ਗਾਇਸ, ਇੱਧਰ ਬਣ ਰਿਹਾ ਪੀਜ਼ਾ। ਭਾਜੀ, ਕਿੱਥੇ ਰੱਖਿਆ ਪੀਜ਼ਾ?
ਗਿੱਲਾ ਹੋ ਗਿਆ।
ਚਲੋ ਜੀ।
ਆ ਪਾਪੜ ਖੋਲੋ, ਸਭ ਚਾਚਾ ਕਹਿੰਦਾ ਐਵੇਂ ਖਾ ਲੈਣੇ।
ਗਾਇਸ, ਇੱਧਰ ਵਲੌਗ ਬਣੀ ਜਾਂਦਾ ਤੇ ਇੱਧਰ ਪੀਜ਼ਾ।
ਆ ਉੱਥੇ ਸੁੱਟ ਪਾਪੜ ਕਹਿੰਦਾ ਗਿੱਲਾ ਆ।
ਹਾਂਜੀ ਭਾਜੀ।
So guys, we are making a pizza.
Is it
ਤੁਹਾਨੂੰ
ਬਣ ਗਿਆ ਜਦੋਂ ਬਣ ਗਿਆ
on?
ਅਪਸਟੇਅਰ ਚਲੀਏ, upstairs.
ਤੁਹਾਨੂੰ।
Is it on?
Yeah, is it?
Yep, it's on, bro.
Upstairs is me and Ahana's. We said.
No, bro, no, no, no.
No, we did say. No, we already went up and we already said.
Oh.
It's a little different. Ahana what?
Guys, ਹੁਣ ਅਪਸਟੇਅਰ ਆ ਗਏ ਆ।
Mine is bigger, so let me see.
So, guys, yeah,
Yeah, Ahana's is shorty one. Ahana.
ਆਹ ਨਾ ਉੱਪਰ ਸੌਂਗੀ ਮੈਂ ਤੇ ਇਆਨ ਥੱਲੇ।
ਆਹੋ।
Ayan, what you think?
No.
Oh,
ਆ ਮੋਟਾ ਬੱਚਾ ਚੱਲਿਆ ਉੱਪਰ।
Hana, this is yours. Did you clean yourself?
Yeah, in the shower.
With shampoo and everything?
Yeah, they have shampoo and then they have my conditioner.
This is your mine and this is yours. Yours is smaller.
ਪਿਆ ਨਹੀਂ ਜਾਣਾ ਹੈ ਨਾ, ਪਿਆ ਨਹੀਂ ਨਾ।
Yeah, this is
Daddy?
I don't know.
We are like
That, no, that couch
Ayan.
we are ready.
can be
ਆਂਦੀ ਮੇਰਾ ਬੈੱਡ ਉੱਪਰ।
And then we even have a TV.
ਜੀ ਭਾਜੀ, ਤੁਹਾਨੂੰ ਕਿੱਦਾਂ ਲੱਗਾ ਫਿਰ?
ਬਹੁਤ ਵਧੀਆ।
ਮਜ਼ਾ ਆਇਆ ਤੁਹਾਨੂੰ?
ਚਾਚੇ ਦੀ ਚੋਇਸ ਮਾਰੀ ਉਹ ਸਾਡੀ ਅੱਡੇ ਦੀ।
ਸਾਡੇ ਚਾਚੇ ਨੇ ਚੋਇਸ ਕੀਤਾ ਸੀ। ਹਾਂ ਹੋਰ ਚਾਚਾ, ਕਿੰਨੇ ਕੁ ਦਾ ਪਿਆ ਆਪਾਂ ਨੂੰ ਇਹ? ਕੀ ਸਿਸਟਮ ਲੱਗਾ ਕਿੱਦਾਂ?
ਨਹੀਂ, ਵੈਸੇ ਆਪਾਂ ਪ੍ਰਾਈਸ ਦੀ ਤੇ ਕੀ ਗੱਲ ਕਰਨੀ ਨਾ, ਬਟ ਅਰਾਊਂਡ 2500।
ਅੱਛਾ, 2500, ਠੀਕ ਆ। 4 ਬੈਡਰੂਮ ਆ ਨਾ ਜਿੱਦਾਂ?
ਹਾਂ, ਪੂਰਾ ਡਬਲ ਸਟੋਰੀ ਆ, ਡਬਲ ਸਟੋਰੀ, ਕਿਚਨ ਵੀ ਆ,
ਡਬਲ ਸਟੋਰੀ ਆ।
ਲੇਬਲ।
ਕਿਚਨ ਆ, ਲਾਂਡਰੀ ਆ, ਸਭ ਕੁਝ ਹੈ, ਪੂਰਾ ਪ੍ਰਾਈਵੇਟ ਸੂਟ ਹੈ ਨਾ ਆਪਣਾ, ਕਰੋਕਰੀ ਵੀ ਆ।
ਹਾਂ, ਉਹ ਠੀਕ ਆ। ਹਾਂ, ਹਾਂ, ਆ ਦਾਦੀ ਬਹਿ ਕੇ ਚਾਹ ਪੀਂਦੇ ਆ। ਅਸੀਂ ਰਸ ਸਾਰਾ ਕੁਝ ਲੈ ਕੇ ਆਏ ਆ। ਆ ਮੰਮੀ ਬੈਠੇ
Oh, she.
ਜੀ। ਦੋਸਤੋ, ਹੁਣ ਆਪਾਂ ਇਨਸਾਈਡ ਪੂਲ 'ਚ ਆਏ ਆ। ਇੱਥੇ ਬੜਾ ਨਜ਼ਾਰਾ, ਇਨਸਾਈਡ ਪੂਲ ਆ ਬਣਿਆ ਪੂਰਾ, ਤੁਹਾਨੂੰ ਦਿਖਾਉਣ, ਬਹੁਤ ਮਜ਼ਾ ਆ ਰਿਹਾ। ਹਾਂ ਯਾਰ, ਆ ਮੇਰੇ ਚਾਚੇ ਦਾ ਮੁੰਡਾ ਮਜ਼ੇ ਕਰਨ ਦਾ, ਵੇਖ ਲਓ। ਬਾਪੂ ਹੋਣੀ ਵੀ ਆ ਗਏ ਨੇ। ਬਾਪੂ ਤੇ ਚਾਚਾ ਦੋਵੇਂ ਫਨ ਕਰਦੇ। ਹੈਲੋ ਪਾਪਾ, ਚਾਚਾ, ਹੈਲੋ, ਇੱਧਰ ਵੇਖੋ। ਇੱਧਰ ਪੂਰੇ ਮਜ਼ੇ ਲੈਂਦੇ ਆ। ਆਹ ਵੇਖੋ, ਇਹਨਾਂ ਨੇ ਨਿਕਲ ਕੇ ਪੂਰੀ। ਹੈਲੋ, ਇੱਧਰ ਵੇਖੋ।
ਉਹ ਪਲਟ ਗਿਆ, ਚਾਚਾ ਪਲਟ ਗਿਆ। ਉਹ ਪੂਰੇ ਮਜ਼ੇ ਚੱਲਣ ਦੇ ਇਹਨਾਂ ਦੇ ਆ। ਆਹ ਇੱਧਰ ਬਾਸਕਟਬਾਲ ਵਾਲਾ ਪੂਲ ਆ, ਬੜਾ ਨਜ਼ਾਰਾ ਪੂਰਾ ਆ। ਉਹਨਾਂ ਦੋਵਾਂ ਦੇ ਪੈਗ ਲੱਗੇ ਲੈ ਨਜ਼ਾਰੇ ਲੈਣ ਪੂਰੇ। ਆਹ ਹੌਟ ਵਾਟਰ ਆ, ਆਹ ਹੌਟ ਵਾਟਰ ਵਾਲਾ ਜਿੱਥੇ ਸਾਰੇ ਆਹ ਲਾਈਟਾਂ ਸਾਰੀਆਂ ਆ, ਬੜੀਆਂ ਬੜੀਆਂ ਤਗੜੀਆਂ ਤਗੜੀਆਂ ਲਾਈਟਾਂ ਆ। ਲਾਈਟਾਂ ਆ। ਇੱਥੋਂ ਪਾਣੀ ਡਿੱਗਦਾ ਬੜਾ ਤੇਜ਼, ਬੜਾ ਨਜ਼ਾਰਾ ਆਉਂਦਾ। ਮੈਂ ਵੀਡੀਓ ਬਣਾਈਆਂ, ਮੈਂ ਤੁਹਾਨੂੰ ਸ਼ੇਅਰ ਕਰੂੰਗਾ ਨਾ। ਚਲੋ ਬਹੁਤ ਨਜ਼ਾਰਾ ਆ। ਨਾਲ ਪਿੱਛੇ ਬਾੜ ਆ, ਅੱਗੇ ਵਿਖਾਉਂਦਾ ਪਾਣੀ ਆਇਆ ਜੀ। ਆ ਏਦਾਂ ਪਾਣੀ ਡਿੱਗਦਾ, ਉਹ ਤੇ ਟੱਬ ਜਿਹਾ ਲੱਗਾ, ਉਹ ਤੇ ਬੜਾ ਸੁੱਟਦਾ ਪਾਣੀ ਤੋਂ ਦਾ, ਬੜਾ ਨਜ਼ਾਰਾ ਆਉਂਦਾ। ਚਲੋ ਤੁਹਾਨੂੰ ਅੱਗੇ ਅੱਗੇ ਵਿਖਾਉਣਾ ਮੈਂ ਹੁੰਦਾ ਕੀ। ਹੁਣ ਆਪਾਂ ਇੱਥੇ ਵਲੌਗ ਕਰਦੇ ਬੰਦ, ਹੁਣ ਤੁਹਾਨੂੰ ਅਗਲੇ ਵਲੌਗ 'ਚ ਵਿਖਾਵਾਂਗੇ, ਕੱਲ ਨੂੰ ਵਿਖਾਵਾਂਗੇ ਕੀ ਬਣਦਾ। Okay guys, bye bye, take care.